ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬੈਠੇ ਆ।
ਅੱਛਾ, ਇਹ ਉਹਨਾਂ ਦੀ ਤਸਵੀਰ ਹੈ।
ਇਹ ਉਹਨਾਂ ਦੀ ਤਸਵੀਰ ਆ, ਉਹਨਾਂ ਦੀ ਆਪਣੀ ਤਸਵੀਰ ਆ। ਆਹ ਜਿਹੜੇ ਇਹ ਬਜ਼ੁਰਗ ਆਪ ਆ, ਗਿਆਨੀ ਸੁਰਿੰਦਰ ਸਿੰਘ ਜੀ ਆਪ।
ਅੱਛਾ, ਇਹ ਬਜ਼ੁਰਗਾਂ ਦੀ
ਦੇਖ ਕੇ ਹੈਰਾਨ ਰਹਿ ਗਏ ਵੀ ਐਦਾਂ ਦੀ ਰੂਹ ਹੋਵੇ ਵੀ ਹਨਾ, ਸੰਤਾਂ ਦੇ ਨਾਲ ਕਿਹਨਾਂ ਨਾਲ ਰਹੇ ਆ, ਸੰਗ ਕੀਤਾ ਹਨਾ, ਤੇ ਮਤਲਬ ਇੱਕ ਨਾਲੀਆਂ ਚੋਂ ਵੀ ਕਹਿ ਦਈਏ ਹਨਾ ਵੀ ਚੱਕਣ ਤੱਕ ਵੀ ਖਾਣ ਦੀ ਨੌਬਤ ਇਹਨਾਂ ਨੂੰ ਆ ਗਈ।
ਫਿਰ ਇਹ ਅਚਾਨਕ ਹਾਲਾਤ ਕਿਵੇਂ ਬਣ ਗਏ ਇਹਨਾਂ ਦੇ?
34-35 ਸਾਲ ਪਹਿਲਾਂ ਇਹਨਾਂ ਨੇ ਆਪਣੇ ਆਪ ਨੂੰ ਅੰਦਰ ਹੀ ਬੰਦ ਕਰ ਲਿਆ, ਕੁੰਡਾ ਲਾ ਲਿਆ ਤੇ ਅੰਦਰ ਇਹਨਾਂ ਨੇ ਨਿਕਲਣਾ ਪਾਣੀ ਆਪਣਾ ਬੰਦ ਕਰ ਦਿੱਤਾ। ਆ ਜਿਵੇਂ ਦੇਖੋ ਜਟਾਂ ਇਹਨਾਂ ਦੀਆਂ ਬਣੀਆਂ ਹੋਈਆਂ, ਪੂਰੀਆਂ ਜਟਾਂ ਥੱਲੇ ਤੱਕਰ ਪੂਰੀਆਂ ਲੱਗੀਆਂ ਹੋਈਆਂ ਹਨਾ।
ਅੱਛਾ।
ਤੇ ਆਹ ਇੱਕ ਘਰ ਦੇ ਵਿੱਚ ਜਿਵੇਂ ਆ ਮੰਜੇ ਤੇ ਪਏ ਆ ਤੇ ਆ ਉੱਪਰ ਕੁੱਤੇ ਚੜੇ ਪਏ ਆ, ਆ ਸਾਰੇ ਇਦਾਂ ਦੇਖੋ ਆ ਸਿਰ ਆ ਹਨਾ।
ਪਿੰਡ ਵਾਲਿਆਂ ਨੇ ਵੀ ਕਿਸੇ ਨੇ ਅੱਗੇ ਕਦਮ ਨਹੀਂ ਕੀਤਾ ਕਿ 35 ਸਾਲ ਤੋਂ ਇੱਕ ਬਜ਼ੁਰਗ ਇੱਕੋ ਕਮਰੇ ਦੇ ਵਿੱਚ ਰਹਿ ਰਿਹਾ, ਉਹ ਵੀ ਬਹੁਤ ਮਾੜੀ ਹਾਲਤ ਦੇ ਵਿੱਚ, ਕਿਸੇ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਅਸੀਂ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਤੁਹਾਡੀ ਮੁਲਾਕਾਤ ਇੱਕ ਬਜ਼ੁਰਗ ਦੇ ਨਾਲ ਕਰਵਾਉਂਦੇ ਹਾਂ। ਕਿਸੇ ਸਮੇਂ ਇਹ ਬਜ਼ੁਰਗ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਰਹਿੰਦੇ ਹੁੰਦੇ ਸੀਗੇ। ਇਹ ਬਜ਼ੁਰਗ ਇੱਥੇ ਕਿਵੇਂ ਪਹੁੰਚੇ ਆਸ਼ਰਮ ਦੇ ਵਿੱਚ, ਕੀ ਕਹਾਣੀ ਇਹਨਾਂ ਦੇ ਨਾਲ ਬਣਦੀ ਹੈ, ਕਿਉਂਕਿ ਇਹਨਾਂ ਦੀ ਕਹਾਣੀ ਤੁਹਾਨੂੰ ਝੰਜੋੜ ਕੇ ਰੱਖ ਦੇਵੇਗੀ। ਮੇਰੇ ਨਾਲ ਮਨਜੋਤ ਤਲਵੰਡੀ ਮੌਜੂਦ ਹੈਗੇ ਨੇ, ਸਾਰੀ ਕਹਾਣੀ ਇਹਨਾਂ ਦੀ ਜ਼ੁਬਾਨੀ ਸੁਣਨੇ ਆ ਕਿ ਕਿਵੇਂ ਇਹ ਬਜ਼ੁਰਗ ਇੱਥੇ ਪਹੁੰਚਦੇ ਔਰ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਕਿਵੇਂ ਦਾ ਇਹਨਾਂ ਦਾ ਨਾਤਾ ਸੀਗਾ। ਤਾਂ ਮਨਜੋਤ ਵੀਰੇ, ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਲਈ।
ਹਾਂਜੀ ਮਨਪ੍ਰੀਤ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਇਹਨਾਂ ਬਜ਼ੁਰਗਾਂ ਦਾ ਨਾਮ ਜਾਣਨਾ ਚਾਹੁੰਦਾ ਔਰ ਇਹ ਕਿਵੇਂ ਪਹੁੰਚੇ ਇੱਥੇ?
ਮਨਪ੍ਰੀਤ ਵੀਰੇ, ਇਹਨਾਂ ਦਾ ਨਾਮ ਆ ਗਿਆਨੀ ਸੁਰਿੰਦਰ ਸਿੰਘ ਜੀ, ਪਿੰਡ ਪਨਮਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ।
ਜੀ।
ਮੈਂ ਤਕਰੀਬਨ ਅੱਜ ਤੋਂ 4-5 ਸਾਲ ਪਹਿਲਾਂ ਇੱਕ ਪਿੰਡ ਦੇ ਵਿੱਚ ਜਾਣਾ ਹੋਇਆ, ਪਿੰਡ ਪਨਮਾ ਦੇ ਵਿੱਚ।
ਅੱਛਾ।
ਮੇਰਾ ਇੱਕ ਫਰੈਂਡ ਹੁੰਦਾ ਸੀ, ਉਹਨਾਂ ਦੀ ਦਾਦੀ ਚੜ੍ਹਾਈ ਕਰਕੇ ਸੰਸਕਾਰ ਤੇ ਜਾਣਾ ਹੋਇਆ।
ਹਾਂ।
ਜਿਵੇਂ ਸੰਸਕਾਰ ਕਰਕੇ ਆਪਾਂ ਘਰ ਦੇ ਵਿੱਚੋਂ ਬਾਹਰ ਆ ਰਹੇ ਸੀ ਤੇ ਇੱਕ ਮੋੜ ਦੇ ਉੱਪਰ ਇੱਕ ਘਰ ਪਿਆ।
ਹਾਂ।
ਤੇ ਇੱਕ ਘਰ ਦੇ ਵਿੱਚ ਕਮਰਾ ਦਿਸਿਆ ਤੇ ਉਹਦੇ ਮੂਹਰੇ ਇੱਕ ਬਜ਼ੁਰਗ ਪਿਆ, ਉਹ ਬੈਠੇ ਉਹ ਪੈਰਾਂ ਭਾਰ।
ਹਾਂ।
ਤੇ ਜਟਾਂ ਜਿਹੜੀਆਂ ਉਹ ਥੱਲੇ ਲਮਕ ਰਹੀਆਂ, ਧਰਤੀ ਨਾਲ ਲੱਗ ਰਹੀਆਂ।
ਅੱਛਾ।
ਤੇ ਬਾਹਰ ਕਤੂਰੇ ਚਾਰ ਪੰਜ ਕੁੱਤੇ ਜਿਹੜੇ ਆਲੇ ਦੁਆਲੇ ਘੁੰਮ ਰਹੇ।
ਹਾਂ।
ਤੇ ਉੱਥੇ ਮਿੱਟੀ ਦੇ ਵਿੱਚ ਕੁਝ ਕੱਢ ਰਹੇ ਆ, ਐਦਾਂ ਮਤਲਬ ਹੱਥ ਪੈਰ ਮਾਰ ਰਹੇ। ਤੇ ਮੈਂ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਲਾਗੇ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਨਾਲ ਗੱਲ ਨਹੀਂ ਹੋਈ, ਇਹ ਨਹੀਂ ਕੀਤੀ ਮੇਰੇ ਨਾਲ।
ਅੱਛਾ।
ਤੇ ਮੈਂ ਜਾਣਨ ਦੀ ਆਲੇ ਦੁਆਲੇ ਗੁਆਂਢ 'ਚ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਭਰਾ ਹੈਗਾ, ਆਹ ਘਰ ਆ। ਤੇ ਮੈਂ ਉੱਥੇ ਘਰ 'ਚ ਗਿਆ। ਜਦੋਂ ਘਰ 'ਚ ਜਾਣ ਦਾ ਸਮਾਂ ਹੋਇਆ ਤਾਂ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਬਜ਼ੁਰਗ ਕੌਣ ਆ?
ਹਾਂ।
ਵੀ ਤੁਸੀਂ ਇਹ ਹਾਲਾਤ ਇਹੋ ਜਿਹੇ ਬਣੇ ਪਏ ਆ, ਵੀ ਕੌਣ ਆ ਇਹ ਬਜ਼ੁਰਗ? ਜਦੋਂ ਮਨਪ੍ਰੀਤ ਵੀਰ ਉਹਨਾਂ ਨੇ ਮੈਨੂੰ ਦੱਸੀ ਨਾ, ਕਿਤਾਬ ਲਿਆ ਕੇ ਅੰਦਰੋਂ ਦਿਖਾਈ, ਤੇ ਉਹਦੇ ਵਿੱਚ ਮੈਨੂੰ ਇਹ ਦੱਸਿਆ ਵੀ ਆਹ ਗਿਆਨੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬੈਠੇ ਆ।
ਅੱਛਾ, ਇਹ ਉਹਨਾਂ ਦੀ ਤਸਵੀਰ ਹੈ।
ਇਹ ਉਹਨਾਂ ਦੀ ਤਸਵੀਰ ਆ, ਉਹਨਾਂ ਦੀ ਆਪਣੀ ਤਸਵੀਰ ਆ। ਆਹ ਜਿਹੜੀ ਇਹ ਬਜ਼ੁਰਗ ਆਪ ਆ, ਗਿਆਨੀ ਸੁਰਿੰਦਰ ਸਿੰਘ ਜੀ ਆਪ।
ਅੱਛਾ, ਇਹ ਬਜ਼ੁਰਗਾਂ ਦੀ ਅੱਛਾ।
ਹਾਂਜੀ।
ਇਹ ਕਦੋਂ ਦੀ ਤਸਵੀਰ ਹੈਗੀ ਇਹ?
ਤੇ ਇਹ ਹੈਗੀ ਆ ਤਸਵੀਰ, ਮੇਰਾ ਖਿਆਲ ਆ ਵੀ 1985 85 ਜਾਂ ਮੇਰਾ ਖਿਆਲ ਇਹ ਪੱਕਾ ਨਹੀਂ ਕਨਫਰਮ ਹੈਗਾ। ਇੰਨੇ ਕੁ ਦੀ ਦੌਰ ਦੀਆਂ ਗੱਲਾਂ।
ਇਹ ਉਹਨਾਂ ਦੇ ਸਾਥੀ ਰਹੇ ਨੇ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਤੇ ਉਹਨਾਂ ਦੇ ਵਿੱਚ ਇਹ ਰਹੇ ਆ, ਜਥੇ ਦੇ ਵਿੱਚ ਰਹਿ ਕੇ ਸੇਵਾਵਾਂ ਕਰਦੇ ਸੀ। ਪਿੰਡ ਦੇ ਵਿੱਚ ਪਾਠ, ਇਲਾਕੇ ਦੇ ਵਿੱਚ ਕੁਝ ਪਾਠ ਕਰਨਾ ਹੋਵੇ ਜਾਂ ਕੁਝ ਕਿਤੇ ਵੀ ਜਾਣਾ ਹੋਵੇ ਤੇ ਕਿਤੇ ਗੁਰੂ ਘਰ ਦਾ ਕਾਰਜ ਹੋਵੇ, ਇਹ ਕਰਦੇ ਸੀ। ਲੋਕ ਜਿਹੜਾ ਘਰ ਦੇ ਵਿੱਚ ਵੀ ਪਾਠ ਕਰਾਉਣਾ ਇਹਨਾਂ ਤੋਂ ਕਰਾਉਂਦੇ ਹੁੰਦੇ ਸੀ। ਵੀ ਗਿਆਨੀ ਸੁਰਿੰਦਰ ਸਿੰਘ ਜੀ ਨੂੰ ਲੈ ਕੇ ਆਓ, ਅਸੀਂ ਪਾਠ ਘਰ ਦੇ ਵਿੱਚ ਉਹਨਾਂ ਤੋਂ ਕਰਾਉਣਾ, ਕਿਉਂਕਿ ਟਕਸਾਲ ਦੇ ਪੜ੍ਹੇ ਸੀ ਹਨਾ, ਟਕਸਾਲ ਦੀ ਸੰਥਿਆ ਕੀਤੀ ਸੀ ਤੇ ਸ਼ੁੱਧ ਬਾਣੀ ਪੜ੍ਹਦੇ ਸੀ ਤੇ ਸਾਰੇ ਹੀ ਇਹਨਾਂ ਨੂੰ ਮਤਲਬ ਪਿਆਰ ਕਰਦੇ ਸੀ ਤੇ ਬੜਾ ਇਹਨਾਂ ਦਾ ਪਿੰਡ ਦੇ ਵਿੱਚ ਬੜਾ ਭਾਈਚਾਰਾ ਸੀਗਾ ਵੀ ਲੋਕ ਚਾਹੁੰਦੇ ਬਹੁਤ ਸੀਗੇ। ਜਦੋਂ ਸਪੀਕਰ 'ਚ ਪਾਠ ਕਰਦੇ ਤਾਂ ਲੋਕ ਸੁਣਦੇ ਸੀ ਵੀ ਗਿਆਨੀ ਸੁਰਿੰਦਰ ਸਿੰਘ ਜੀ ਪਾਠ ਕਰ ਰਹੇ, ਇੰਨੀ ਇਹਨਾਂ ਦੀ ਆਵਾਜ਼ ਦੇ ਵਿੱਚ ਮਿਠਾਸ।
ਫਿਰ ਇਹ ਅਚਾਨਕ ਹਾਲਾਤ ਕਿਵੇਂ ਬਣ ਗਏ ਇਹਨਾਂ ਦੇ?
ਹਾਲਾਤ ਇਹਨਾਂ ਦੀ ਮਨਪ੍ਰੀਤ ਵੀਰੇ ਵੀ ਯਕਦਮ ਦੱਸਦੇ ਆ ਵੀ ਉਦੋਂ ਵੀ ਇਹਨਾਂ ਨੇ ਆਪਣੇ ਆਪ ਨੂੰ ਅੰਦਰ ਬੰਦ ਕਰ ਲਿਆ। 34 35 ਸਾਲ ਪਹਿਲਾਂ ਇਹਨਾਂ ਨੇ ਆਪਣੇ ਆਪ ਨੂੰ ਅੰਦਰ ਹੀ ਬੰਦ ਕਰ ਲਿਆ, ਕੁੰਡਾ ਲਾ ਲਿਆ ਤੇ ਅੰਦਰ ਇਹਨਾਂ ਨੇ ਨਿਕਲਣਾ ਪਾਣੀ ਆਪਣਾ ਬੰਦ ਕਰ ਦਿੱਤਾ ਇਹਨਾਂ ਨੇ ਵੀ ਹਨਾ, ਵੀ ਖਾਣਾ ਪਾਣੀ ਸਭ ਕੁਝ ਹੀ ਬੰਦ ਕਰਤਾ ਘਰਦਿਆਂ ਨੇ। ਉਸ ਟਾਈਮ ਕੋਸ਼ਿਸ਼ ਹੀ ਨਹੀਂ ਕੀਤੀ ਗਈ ਮਨਪ੍ਰੀਤ ਵੀਰੇ ਵੀ ਇਹਨਾਂ ਨੂੰ ਦਵਾਈ ਲਿਆਉਣ ਦੀ ਜਾਂ ਇਹਨਾਂ ਨੂੰ ਕਿਤੇ ਲਿਜਾ ਕੇ ਕਿਤੇ ਡਾਕਟਰ ਨੂੰ ਦਿਖਾ ਲਈਏ, ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ। ਤੇ ਇਹਨਾਂ ਨੇ ਆਪਣੇ ਆਪ ਨੂੰ ਬਸ ਉੱਥੇ ਕਿਉਂ ਟਾਈਮ ਲੰਘਦਾ ਗਿਆ, ਵਕਤ ਬੀਤਦਾ ਗਿਆ, ਕਿਉਂਕਿ ਇਹਨਾਂ ਦਾ ਖਾਣ ਪੀਣ ਵੀ ਇਵੇਂ ਮੈਂ ਦੇਖ ਕੇ ਹੈਰਾਨ ਰਹਿ ਗਏ ਵੀ ਐਦਾਂ ਦੀ ਰੂਹ ਹੋਵੇ ਵੀ ਹਨਾ, ਸੰਤਾਂ ਦੇ ਨਾਲ ਕਿਹਨਾਂ ਨਾਲ ਰਹੇ ਆ, ਸੰਗ ਕੀਤਾ ਹਨਾ, ਤੇ ਮਤਲਬ ਇੱਕ ਨਾਲੀਆਂ ਚੋਂ ਵੀ ਕਹਿ ਦਈਏ ਹਨਾ ਵੀ ਚੱਕਣ ਤੱਕ ਵੀ ਖਾਣ ਦੀ ਨੌਬਤ ਇਹਨਾਂ ਨੂੰ ਆ ਗਈ। ਤੇ ਇੱਕ ਕਤੂਰੇ ਜਿੱਦਾਂ ਡੈਰੀ ਚੋਂ ਕਿਸੇ ਨੇ ਦੁੱਧ ਲਾਇਆ ਸੀ, ਇੰਨੀ ਕੁ ਕੌਲੀ ਦੇ ਵਿੱਚ ਦੁੱਧ ਪਾਉਣਾ ਤੇ ਲਾਗੇ ਕੁੱਤੇ ਵੀ ਆਣ ਕੇ ਉੱਚੀ ਪੀਣਾ, ਆਪ ਵੀ ਉੱਚੀ ਛਕ ਲੈਣਾ। ਮਤਲਬ ਇੱਕ ਤੂਤ ਹੁੰਦਾ ਸੀ, ਮਖੀਲ ਲੱਗਾ ਹੁੰਦਾ ਸੀ, ਕਿਤੇ ਮੱਖੀ ਵੀ ਡਿੱਗ ਪੈਣੀ ਨਾ ਤੇ ਇਹਨਾਂ ਦਾ ਇੰਨਾ ਨਰਮ ਦਿਲ ਸੀ, ਮੱਖੀ ਚੱਕ ਕੇ ਛੱਤੇ 'ਚ ਪਾ ਦੇਣੀ ਆ, ਜਾਓ ਇਹਨਾਂ ਨੂੰ ਕਦੀ ਮਖੀਲ ਨੇ ਵੀ ਡੰਗ ਮਾਰਿਆ ਹੋਵੇ, ਮਤਲਬ ਇੱਡੀ ਰੂਹ ਜੀ। ਜਾਨਵਰ
ਤੁਸੀਂ ਤਸਵੀਰ ਦਿਖਾ ਰਹੇ ਸੀਗੇ ਇੱਕ ਕਿ ਜਦੋਂ ਤੁਸੀਂ ਇਹਨਾਂ ਨੂੰ ਲੈਣ ਗਏ ਤਾਂ ਉਦੋਂ ਕੀ ਹਾਲਾਤ ਸੀਗੇ, ਉਹ ਦਿਖਾਇਓ ਇੱਕ ਵਾਰ ਤਸਵੀਰ।
ਹਾਲਾਤ ਜਿਹੜੀ ਆਹ ਮਨਵੀ ਵੀਰੇ ਆਹ ਹਾਲਾਤ ਆ, ਆਹ ਜਿਵੇਂ ਦੇਖੋ ਜਟਾਂ ਇਹਨਾਂ ਦੀਆਂ ਬਣੀਆਂ ਹੋਈਆਂ, ਪੂਰੀਆਂ ਜਟਾਂ ਥੱਲੇ ਤੱਕਰ ਪੂਰੀਆਂ ਲੱਗੀਆਂ ਹੋਈਆਂ ਹਨਾ। ਤੇ ਆਹ ਇੱਕ ਘਰ ਦੇ ਵਿੱਚ ਜਿਵੇਂ ਆਹ ਮੰਜੇ ਤੇ ਪਏ ਆ ਤੇ ਆਹ ਉੱਪਰ ਕੁੱਤੇ ਚੜੇ ਪਏ ਆ, ਆਹ ਸਾਰੇ ਇਦਾਂ ਦੇਖੋ ਆਹ ਸਿਰ ਆ ਹਨਾ, ਇਦਾਂ ਪਏ ਆ, ਅੰਦਰ ਹੀ ਇੱਕ ਸਾਈਕਲ ਪਿਆ ਜਿਹਤੇ ਪਾਠ ਕਰਨ ਜਾਂਦੇ ਹੁੰਦੇ ਸੀ। ਆਹ ਇਹਨਾਂ ਦੀ ਆਹ ਫੋਟੋ, ਜਦੋਂ ਇੱਕ ਦਰਵਾਜ਼ਾ ਭੰਨਿਆ ਇੱਕ ਸਾਈਡ ਤੋਂ ਮਿੱਟੀ ਚੜ ਚੁੱਕੀ ਸੀ ਦਰਵਾਜ਼ੇ 'ਚ, ਦਰਵਾਜ਼ਾ ਭੰਨ ਕੇ ਬਾਹਰ ਕੱਢ ਕੇ ਇਹਨਾਂ ਨੂੰ ਲਿਆਂਦਾ ਗਿਆ। ਮਤਲਬ ਇੱਕ ਸਾਈਕਲ ਪਿਆ ਜਿਹਤੇ ਪਾਠ ਕਰਨ ਜਾਂਦੇ ਹੁੰਦੇ ਸੀ। ਹਨਾ, ਉਹ ਦੱਸਦੇ ਆ ਵੀ ਇੱਥੇ ਪਾਠ ਕਰਨ ਜਾਂਦੇ ਸੀ, ਸਾਈਕਲ ਬਿਲਕੁਲ ਹੀ ਟੁੱਟ ਗਿਆ, ਛੇ ਪਈਆਂ ਆ। ਮਤਲਬ ਗੱਲ ਕਹਿ ਦਈਏ ਵੀ ਉਹ ਦੱਸਦੇ ਸੀ ਵੀ ਇਹਨਾਂ ਨੇ ਆਪਣੇ ਆਪ ਨੂੰ ਨਾ ਅੰਦਰ ਬੰਦ ਕਰ ਲਿਆ ਵੀ ਹਫ਼ਤਾ ਇੱਕ ਅੰਦਰ ਹੀ ਰਹੇ। ਤੇ ਉੱਥੇ ਪੋਥੀਆਂ ਮਹਾਰਾਜ ਦੀਆਂ ਪਈਆਂ ਆ, ਗੁਟਕਾ ਸਾਹਿਬ ਪਏ, ਉਹ ਬੇਅਦਬੀ ਪਿੰਡ ਦਿਆਂ ਨੇ ਉੱਥੋਂ ਚੱਕ ਕੇ ਗੁਰਦੁਆਰਾ ਸਾਹਿਬ 'ਚ ਪਹੁੰਚਾਈ।
ਇਹ ਫਿਰ ਪਰਿਵਾਰ ਦਾ ਪਤਾ ਲੱਗਾ ਕਿ ਪਰਿਵਾਰ 'ਚ ਕੌਣ-ਕੌਣ ਸੀਗਾ ਇਹਨਾਂ ਦੇ?
ਪਰਿਵਾਰ ਦਾ ਇਹਨਾਂ ਦੇ ਭਰਾ ਹੈਗਾ ਆ, ਉਹ ਮਤਲਬ ਐਕਸ ਆਰਮੀ ਮੈਨ ਆ, ਫੌਜੀ ਉਹ ਹੈਗਾ। ਤੇ ਉਹ ਉਹਨਾਂ ਨੇ ਗੱਲ ਕਹਿ ਦਈਏ ਵੀ ਕੋਸ਼ਿਸ਼ ਜਿੰਨੀ ਕੁ ਹੁੰਦੀ ਕੀਤੀ, ਬਾਅਦ ਚ ਨਹੀਂ, ਜਿੰਨੀ ਕੁ ਨਹੀਂ ਹੁੰਦੀ ਉਹਨੀ ਕੋਸ਼ਿਸ਼ ਨਹੀਂ ਕੀਤੀ।
ਪਿੰਡ ਵਾਲਿਆਂ ਨੇ ਵੀ ਕਿਸੇ ਨੇ ਅੱਗੇ ਕਦਮ ਨਹੀਂ ਕੀਤਾ ਕਿ 35 ਸਾਲ ਤੋਂ ਇੱਕ ਬਜ਼ੁਰਗ ਇੱਕੋ ਕਮਰੇ ਦੇ ਵਿੱਚ ਰਹਿ ਰਿਹਾ, ਉਹ ਵੀ ਬਹੁਤ ਮਾੜੀ ਹਾਲਤ ਦੇ ਵਿੱਚ, ਕਿਸੇ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਕੋਈ ਆਪਣੇ ਆਪ ਨੂੰ ਮਤਲਬ ਜਿੰਨਾ ਕੁ ਉਦੋਂ ਜ਼ੋਰ ਲੱਗਾ, ਪਰ ਉਹਨਾਂ ਨੇ ਕਿਸੇ ਨੇ ਦੱਸਦੇ ਆ ਵੀ ਖਾਣ ਪੀਣ ਨੂੰ ਦੇ ਦੇਣਾ, ਪਰ ਕੋਸ਼ਿਸ਼ ਨਹੀਂ ਕਿਸੇ ਨੇ ਵੀ ਕੀਤੀ।
ਇਹ ਕੋਈ ਹੈਪਨਿੰਗ ਹੋਈ ਸੀਗੀ ਇਹਨਾਂ ਦੇ ਨਾਲ ਕਿ ਇਹਨਾਂ ਨੇ ਆਪਣੇ ਆਪ ਨੂੰ ਕਮਰੇ 'ਚ ਕੈਦ ਕਰ ਲਿਆ ਕਿ ਜਾਂ ਉਸ ਸਮੇਂ ਦਾ ਮਾਹੌਲ ਦੇਖ ਕੇ ਅੰਦਰ ਹੋ ਗਏ ਇਹ?
ਪਤਾ ਨਹੀਂ, ਇਹਦੇ ਵਿੱਚ ਕੁਝ ਨਹੀਂ ਹਜੇ ਤੱਕ। ਪਿੰਡ ਵਾਲਿਆਂ ਨੂੰ ਮੈਂ ਕਾਫੀ ਪੁੱਛਿਆ ਵੀ ਇਹਨਾਂ ਨੇ ਬੋਲਾ ਉਸ ਟਾਈਮ ਦਵਾਈ ਕਿਉਂ ਨਹੀਂ ਦਵਾਈ? ਕੋਈ ਬੰਦਾ ਜਾਂਦਾ, ਕੋਈ ਇਹਨਾਂ ਨੂੰ ਦਵਾਈ ਦਵਾਉਂਦਾ ਵੀ ਇਹ ਬਿਮਾਰ ਆ, ਵੀ ਕੁਝ ਕਰਦਾ, ਪਰ ਇਹਨਾਂ ਨੇ ਜਿਵੇਂ ਹੀ ਯਕਦਮ ਹੀ ਜਿੱਦਾਂ ਦੱਸਦੇ ਵੀ ਅੰਦਰ ਆਪਣੇ ਆਪ ਨੂੰ ਬੰਦ ਕਰ ਲਿਆ ਤੇ ਹਫ਼ਤੇ 10 ਦਿਨਾਂ ਬਾਅਦ ਇੱਥੋਂ ਜਾ ਕੇ ਅੰਦਰੋਂ ਸਫਾਈ ਕੀਤੀ, ਗੁਟਕਾ ਸਾਹਿਬ ਚੱਕੇ ਤੇ ਪਰ ਬਾਹਰ ਨਹੀਂ ਨਿਕਲੇ। ਉਸ ਤੋਂ ਬਾਅਦ ਸਮਾਂ ਬੀਤਦਾ ਗਿਆ, ਹੋਰ ਸਿਹਤ ਵਿਗੜਦੀ ਗਈ, ਵਿਗੜਦੀ ਗਈ, ਫਿਰ ਲੋਕਾਂ ਨਾਲ ਕੱਟ ਆਫ ਹੀ ਹੋ ਗਏ, ਲੋਕਾਂ ਤੋਂ ਜਾਣਾ ਹੀ ਛੱਡ ਦਿੱਤਾ।
ਅੱਛਾ, ਉਸ ਸਮੇਂ ਦੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਹੋ, ਕੋਈ ਕਰਦੇ ਨੇ ਉਦੋਂ ਦੀ ਗੱਲ ਇਹ?
ਉਦੋਂ ਦੀ ਨਹੀਂ, ਉਦੋਂ ਦੀ ਕੁਝ ਵੀ ਥੋੜਾ ਹੀ ਬੋਲਦੇ ਆ, ਬੜਾ ਜ਼ਿਆਦਾ ਯਾਦਾਸ਼ਤ ਨਹੀਂ। ਉਹ ਤਾਂ ਮਹਾਰਾਜ ਦੀ ਹਜ਼ੂਰੀ 'ਚ ਪਹਿਲਾਂ ਤਾਂ ਬਿਲਕੁਲ ਨਹੀਂ ਬਹਿੰਦੇ, ਹੁਣ ਜਾਂਦੇ ਆ, ਬਹਿੰਦੇ ਆ ਮਹਾਰਾਜ ਦੀ ਹਜ਼ੂਰੀ 'ਚ।
ਅੱਛਾ।
ਪਰ ਹਾਂ, ਬਿਲਕੁਲ ਨਹੀਂ ਬਹਿੰਦੇ।
ਉਹ ਸਮਾਂ ਨਹੀਂ ਯਾਦ ਕਰਦੇ?
ਨਹੀਂ, ਸਮਾਂ ਨਹੀਂ ਯਾਦ ਕਰਦੇ, ਬਿਲਕੁਲ ਵੀ ਸਮਾਂ ਨਹੀਂ ਯਾਦ।
ਯਾਨੀ ਕਿ ਕੋਈ ਨਾ ਕੋਈ ਹੈਪਨਿੰਗ ਹੋਈ ਹੈ ਜਿਹੜਾ ਉਸ ਸਮੇਂ ਤੋਂ ਡਰਦੇ ਨੇ ਇਹ।
ਕੋਈ ਜ਼ਿੰਦਗੀ, ਹਾਂ, ਜ਼ਿੰਦਗੀ ਪਤਾ ਨਹੀਂ ਇਹਨੇ ਕੀ ਜ਼ਿੰਦਗੀ ਦੇ ਵਿੱਚ ਆਪਣਾ ਵੀ ਕੀ ਸੀਗਾ ਜਿਹੜਾ ਵੀ ਹੈ ਨਾ ਇਦਾਂ ਦੇ ਹਾਲਾਤਾਂ 'ਚ ਚੱਲ ਗਿਆ।
ਹਾਂ, ਪੁੱਛ ਕੇ ਦੇਖੋ ਇੱਕ ਵਾਰੀ ਕਿ ਜਾਣਾ ਉੱਥੇ।
ਹਾਂਜੀ, ਸਿੰਦਰ ਬਾਬਾ ਜੀ, ਜਾਣਾ ਕਿ ਪਿੰਡ?
ਹਾਂਜੀ।
ਪਿੰਡ ਜਾਣਾ?
ਪਿੰਡ ਜਦੋਂ ਭੇਜਣਗੇ, ਜਦ ਭੇਜਣਗੇ ਛੱਡਿਆ।
ਹਾਂ, ਠੀਕ ਹੈ, ਠੀਕ ਹੈ, ਚਲਾਂਗੇ ਪਿੰਡ ਦੇ ਵਿੱਚ।
ਹਾਂ, ਇਹ ਫਿਰ ਜਿਵੇਂ ਤੁਹਾਨੂੰ ਪਤਾ ਲੱਗਾ ਕਿ ਇਹ ਸੰਤ ਕਰਤਾਰ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਰਹੇ ਨੇ, ਉਸ ਸਮੇਂ ਦੀ ਇਹ ਤਸਵੀਰ ਵੀ ਹੈਗੀ ਹੈ, ਕੋਈ ਸੰਸਥਾ ਜਾਂ ਕੋਈ ਧਾਰਮਿਕ ਆਗੂ ਕੋਈ ਅੱਗੇ ਨਹੀਂ ਆਇਆ, ਉਹਨਾਂ ਨੇ ਕੋਈ ਸਾਰ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਇਹਨਾਂ ਦੀ ਜਿੱਦਾਂ ਲਾਗੇ ਜਿਹੜੇ ਨਾਲ ਰਹੇ ਆ ਦੂਜੇ ਹਨਾ ਸੰਗੀ ਰਹੇ ਆ, ਉਹਨਾਂ ਦੇ ਫੋਨ ਫਾਨ ਆਉਂਦੇ ਆ ਬਾਹਰੋਂ, ਇਹਨਾਂ ਦਾ ਹਾਲ ਚਾਲ ਪੁੱਛਦੇ ਆ ਜਦੋਂ ਉਸ ਟਾਈਮ ਇਹਨਾਂ ਦੇ ਨਾਲ ਰਹੇ ਆ।
ਅੱਛਾ।
ਹਾਂਜੀ, ਉਹ ਪੁੱਛਦੇ ਹਾਲ ਚਾਲ ਵੀ ਕਿੱਦਾਂ, ਠੀਕ ਠਾਕ ਆ। ਹਾਂਜੀ, ਹਾਲ ਚਾਲ ਪੁੱਛਦੇ, ਕੋਈ ਉੱਦਾਂ ਰਿਸ਼ਤੇਦਾਰ ਜਿੱਦਾਂ ਆਉਂਦੇ ਹੋਣ ਉਹ ਵੀ ਪੁੱਛ ਲੈਂਦੇ।
ਉਸ ਸਮੇਂ ਦੀ ਇਹਨਾਂ ਨੂੰ ਗੱਲ ਹੀ ਨਹੀਂ ਕੋਈ ਯਾਦ ਹੈਗੀ ਕਿ ਜਾਂ ਇਹ ਜਾਣ ਕੇ ਉਸ ਸਮਾਂ ਯਾਦ ਨਹੀਂ ਕਰਨਾ ਚਾਹੁੰਦੇ ਨੇ?
ਯਾਦ ਹੀ ਨਹੀਂ ਕਰਨਾ ਚਾਹੁੰਦੇ, ਕੁਝ ਯਾਦ ਵੀ ਕਰਦੇ ਆ, ਕੁਝ ਕਰਨਾ ਵੀ ਨਹੀਂ ਚਾਹੁੰਦੇ ਵੀ ਮਤਲਬ ਆਪਣੇ ਆਪ ਨੂੰ ਜਿੱਦਾਂ ਮਤਲਬ ਉਹ ਜ਼ਿਆਦਾ ਰਹਿਣ ਕਾਰਨ ਨਾ ਮੈਂਟਲੀ ਉਸ ਹਿਸਾਬ ਨਾਲ ਦਿਮਾਗੀ ਤੌਰ ਤੇ ਠੀਕ ਹੀ ਨਹੀਂ ਹੈਗੇ, ਫਿਰ ਉਹ ਯਾਦ ਹੀ ਨਹੀਂ ਕਰਦੇ ਉਹ ਸਮਾਂ।
ਸਿਹਤ ਠੀਕ ਰਹਿੰਦੀ ਇਹਨਾਂ ਦੀ?
ਹਾਂ, ਹੁਣ ਠੀਕ ਰਹਿੰਦੀ, ਹੁਣ ਮਹਾਰਾਜ ਦੀ ਹਜ਼ੂਰੀ 'ਚ ਜਾਂਦੇ ਆ, ਬਹਿੰਦੇ ਉੱਠਦੇ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ, ਬਹਿੰਦੇ ਉੱਠਦੇ ਆ ਮਹਾਰਾਜ ਦੀ।
ਠੀਕ ਹੈ ਮਨਜੋਤ ਵੀਰੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।